ਕੀ ਤੁਸੀਂ ਦੇਖੀ ਹੈ ਕਦੇ ਹੰਝੂਆਂ ਦੀ ਘਾਟੀ? ਹੰਝੂਆਂ ਦੀ ਘਾਟੀ ਨੂੰ ਆਈਸਲੈਂਡ ਦੇ ਛੁਪੇ ਹੋਏ ਰਤਨਾਂ ਚੋਂ ਕਿਹਾ ਜਾਂਦਾ ਇੱਕ। ਦੂਰ ਦੁਰਾਡੇ ਤੋਂ ਲੋਕ ਆਉਂਦੇ ਦੇਖਣ। ਘਾਟੀ ਜਾਣੀ ਜਾਂਦੀ ਆਪਣੀ ਜਾਦੂਈ ਆਭਾ ਦੇ ਲਈ। ਜਾਦੂਈ ਨਜ਼ਾਰਾ ਦੇਖਣ ਆਉਂਦੇ ਲੋਕ। ਜੀ ਹਾਂ, ਹੰਝੂਆਂ ਦੀ ਘਾਟੀ, ਇਹ ਸੁਣ ਕੇ ਤੁਸੀਂ ਥੋੜਾ ਹੈਰਾਨ ਪਰੇਸ਼ਾਨ ਜ਼ਰੂਰ ਹੋਏ ਹੋਵੋਗੇ, ਪਰ ਤੁਹਾਨੂੰ ਹੈਰਾਨ ਪਰੇਸ਼ਾਨ ਹੋਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਤੁਹਾਨੂੰ ਅਸੀਂ ਦੱਸਾਂਗੇ ਕਿ ਹੰਝੂਆਂ ਦੀ ਘਾਟੀ ਕਿੱਥੇ ਹੈ, ਇਸ ਨੂੰ ਹੰਝੂਆਂ ਦੀ ਘਾਟੀ ਕਿਉਂ ਕਿਹਾ ਜਾਂਦਾ ਹੈ, ਕੀ ਐਸੀ ਇਸ ਦੀ ਮਾਨਤਾ, ਕੀ ਇਸ ਦੀ ਖਾਸੀਅਤ ਹੈ। ਪਰ ਜੇ ਤੁਸੀਂ ਇੱਕ ਵਾਰੀ ਤਸਵੀਰਾਂ ਇਸ ਦੀਆਂ ਦੇਖੋਗੇ ਤਾਂ ਬੇਹੱਦ ਖੂਬਸੂਰਤ ਨਜ਼ਾਰਾ ਹੈ। ਤੁਸੀਂ ਸੋਚੋਗੇ ਕਿ ਕਾਸ਼ ਇਹ ਘਾਟੀ ਤੁਹਾਡੇ ਨੇੜੇ ਤੇੜੇ ਹੁੰਦੀ ਤੇ ਤੁਸੀਂ ਰੋਜ਼ ਜਾਂਦੇ, ਇੱਥੇ ਬੈਠਦੇ ਤੇ ਇਸ ਦਾ ਖੂਬ ਆਨੰਦ ਮਾਣਦੇ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਤਸਵੀਰਾਂ ਦੇਖ ਕੇ ਤੁਹਾਡਾ ਮਨ ਜਿਹੜਾ ਆ ਇੱਕ ਵਾਰ ਕਹੇਗਾ ਵਾਹ, ਤਸਵੀਰਾਂ ਬੇਹੱਦ ਖੂਬਸੂਰਤ ਨੇ, ਤੇ ਤੁਹਾਡਾ ਜਾਣ ਦਾ ਮਨ ਵੀ ਕਰੇਗਾ, ਉੱਥੇ ਰਹਿਣ ਦਾ ਮਨ ਵੀ ਕਰੇਗਾ। ਤੁਸੀਂ ਉੱਥੇ ਬੈਠ ਕੇ ਕਿਸੇ ਆਪਣੇ ਹਮਸਫਰ ਦੇ ਨਾਲ ਜਾਂ ਫਿਰ ਕਿਸੇ ਅਜਿਹੇ ਵਿਅਕਤੀ ਦੇ ਨਾਲ ਉੱਥੇ ਬੈਠਣਾ ਪਸੰਦ ਕਰੋਗੇ ਜਿਸ ਨੂੰ ਤੁਸੀਂ ਬੇਹੱਦ ਪਿਆਰ ਕਰਦੇ ਹੋ। ਜੀ ਹਾਂ, ਇਹ ਕੁਝ ਅਜਿਹੀ ਹੀ ਘਾਟੀ ਹੈ, ਅਜਿਹੀ ਹੀ ਤਸਵੀਰਾਂ ਨੇ ਜਿਨ੍ਹਾਂ ਨੂੰ ਦੇਖ ਕੇ ਮਨ ਜਿਹੜਾ ਆ ਬੇਹੱਦ ਖੁਸ਼ ਹੋ ਜਾਂਦਾ ਹੈ। ਨਜ਼ਾਰਾ ਬੇਹੱਦ ਖੂਬਸੂਰਤ ਹੈ। ਤੁਹਾਨੂੰ ਹੁਣ ਇਸ ਦੀ ਪੂਰੀ ਜਾਣਕਾਰੀ ਦੇ ਦਿੰਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਜੀ ਹਾਂ, ਆਈਸਲੈਂਡ ਦੇ ਵਿੱਚ ਸਿਗੋਲ ਦੁਗਲ ਜ਼ਫੂਰ ਕੈਨੀਅਨ ਇੱਕ ਸ਼ਾਨਦਾਰ ਜਗ੍ਹਾ ਹੈ ਜਿਸ ਨੂੰ ਵੈਲੀ ਆਫ ਟੀਅਰਸ ਵੀ ਕਿਹਾ ਜਾਂਦਾ ਹੈ, ਜੋ ਕਿ ਆਈਸਲੈਂਡਿਕ ਹਾਈਲੈਂਡਸ ਦੇ ਵਿੱਚ ਸਥਿਤ ਹੈ। ਇਹ ਝਰਨੇ ਦੀ ਇੱਕ ਵੱਡੀ ਗਿਣਤੀ ਦੇ ਕਾਰਨ ਸਭ ਤੋਂ ਮਸ਼ਹੂਰ ਹੈ। ਇਹ ਕਾਰਨ ਹੈ ਕਿ ਇਸ ਨੂੰ ਵੈਲੀ ਆਫ ਟੀਅਰਸ ਦਾ ਉਪਮਨ ਨਾਮ ਦਿੱਤਾ ਗਿਆ ਹੈ। ਇਹ ਘਾਟੀ ਆਪਣੀ ਜਾਦੂਈ ਆਭਾ ਦੇ ਲਈ ਜਾਣੀ ਜਾਂਦੀ ਹੈ। ਇਸ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਲੋਕ ਆਉਂਦੇ ਨੇ। ਇਸ ਨਾਲ ਜੁੜੀਆਂ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ, ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਇਹ ਉਸ ਜਾਦੂਈ ਘਾਟੀ ਦੀਆਂ ਤਸਵੀਰਾਂ ਨੇ ਜਿਸ ਨੂੰ ਹੰਝੂਆਂ ਦੀ ਘਾਟੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਝਰਨਿਆਂ ਦੀ ਗਿਣਤੀ ਹੈ ਜਿਹੜੀ ਵੱਡੀ ਮਾਤਰਾ ਦੇ ਵਿੱਚ ਹੈ। ਝਰਨੇ ਜ਼ਿਆਦਾ ਹੋਣ ਦੇ ਕਾਰਨ ਇਹ ਝਰਨੇ ਜਦੋਂ ਵਹਿੰਦੇ ਨੇ ਤੇ ਹੰਝੂਆਂ ਦੇ ਵਾਂਗ ਲੱਗਦੇ ਨੇ, ਤਾਂ ਜਿਸ ਕਰਕੇ ਇਸ ਨੂੰ ਹੰਝੂਆਂ ਦੀ ਘਾਟੀ ਕਿਹਾ ਜਾਂਦਾ ਹੈ। ਸੋਸ਼ਲ ਮੀਡੀਆ ਪਲੇਟਫਾਰਮ ਟਵਿੱਟਰ ਤੇ ਇਸ ਦੀਆਂ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਜੋ ਬੜੀਆਂ ਹੀ ਮਨਮੋਹਕ ਹੁੰਦੀਆਂ ਨੇ।
ਇੱਕ ਵਿਅਕਤੀ ਨੇ ਟਵਿੱਟਰ ਤੇ ਇਸ ਨੂੰ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ ਸਾਈਗੁਲਜ਼ੁਫਰ ਅੱਥਰੂ ਦੀ ਘਾਟੀ ਆਈਸਲੈਂਡਿਕ ਹਾਈਲੈਂਡਸ ਦੇ ਵਿੱਚ ਸਥਿਤ ਹੈ, ਇੱਕ ਛੋਟੀ ਘਾਟੀ ਹੈ। ਇਹ ਆਪਣੇ ਕਈ ਝਰਨੇ, ਨੀਲੇ ਪਾਣੀ ਅਤੇ ਭਰਪੂਰ ਬਨਸਪਤੀ ਦੇ ਲਈ ਮਸ਼ਹੂਰ ਹੈ। ਇਹ ਵੀਡੀਓ ਸਿਰਫ ਸਤਵੰਜਾ ਸੈਕਿੰਡ ਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਘਾਟੀ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕਈ ਝਰਨੇ ਘਾਟੀ ਦੇ ਅੰਦਰ ਡਿੱਗ ਰਹੇ ਨੇ। ਇਹ ਵੀਡੀਓ ਦੇਖਣ ਦੇ ਲਈ ਹੈਰਾਨੀਜਨਕ ਹੈ, ਪਰ ਬੇਹੱਦ ਖੂਬਸੂਰਤ ਹੈ। ਇੱਕ ਰਿਪੋਰਟ ਦੇ ਅਨੁਸਾਰ ਹੰਝੂਆਂ ਦੀ ਘਾਟੀ ਨੂੰ ਆਈਸਲੈਂਡ ਦੇ ਛੁਪੇ ਹੋਏ ਰਤਨਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜੋ ਕਿ ਕਲਪਨਾ ਵਾਲੀ ਜਗ੍ਹਾ ਦੀ ਤਰ੍ਹਾਂ ਜਾਪਦੀ ਹੈ। ਇਹ ਆਪਣੇ ਬਹੁਤ ਸਾਰੇ ਝਰਨੇ ਲਈ ਮਸ਼ਹੂਰ ਹੈ। ਵਗਦਾ ਪਾਣੀ, ਹਰੇ ਭਰੇ ਜੰਗਲ ਅਤੇ ਲਾਵਾ ਲੈਂਡਸਕੇਪ ਇਸ ਘਾਟੀ ਨੂੰ ਸੈਲਾਨੀਆਂ ਦੇ ਲਈ ਇੱਕ ਅਦੁੱਤੀ ਨਜ਼ਾਰਾ ਬਣਾਉਂਦਾ ਹੈ, ਜੋ ਇਸ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਨੇ। ਹਾਲਾਂਕਿ ਇਹ ਕਿਸੇ ਵੀ ਤਰ੍ਹਾਂ ਆਈਸਲੈਂਡ ਦੀਆਂ ਹੋਰ ਘਾਟੀਆਂ ਜਿੰਨੀ ਵੱਡੀ ਨਹੀਂ ਹੈ, ਪਰ ਇਸ ਨੇ ਆਪਣੀ ਇੱਕ ਵਿਲੱਖਣ ਸੁੰਦਰਤਾ ਦੇ ਨਾਲ ਹਜ਼ਾਰਾਂ ਸੈਲਾਨੀਆਂ ਦਾ ਧਿਆਨ ਆਪਣੇ ਦੇ ਵੱਲ ਖਿੱਚਿਆ ਹੈ। ਤੁਹਾਨੂੰ ਦੱਸ ਦਈਏ ਕਿ ਸਿਗੋਲ ਦੁਗਲ ਜ਼ਫੂਰ ਘਾਟੀ ਦੀ ਯਾਤਰੀ ਸਿਰਫ ਗਰਮੀਆਂ ਦੇ ਵਿੱਚ ਹੀ ਕੀਤੀ ਜਾ ਸਕਦੀ ਹੈ। ਆਮ ਤੌਰ ਤੇ ਮਈ ਤੋਂ ਅਗਸਤ ਤੱਕ ਅਤੇ ਪਹੁੰਚਣ ਦੇ ਲਈ ਚਾਰ ਪਹੀਆ ਵਾਹਨ ਦੀ ਲੋੜ ਹੁੰਦੀ ਹੈ। ਘਾਟੀ ਤੱਕ ਪਹੁੰਚਣ ਲਈ ਕੱਚੀਆਂ ਸੜਕਾਂ ਤੋਂ ਪੈਦਲ ਸਫ਼ਰ ਕਰਨਾ ਪੈਂਦਾ ਹੈ। ਇਸ ਲਈ ਸੈਲਾਨੀਆਂ ਲਈ ਚੰਗੀਆਂ ਜੁੱਤੀਆਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਇਹ ਜਾਣਕਾਰੀ ਅਸੀਂ ਤੁਹਾਡੇ ਲਈ ਇਸ ਕਰਕੇ ਸਾਂਝੀ ਕਰ ਰਹੇ ਹਾਂ ਕਿ ਜੇਕਰ ਤੁਸੀਂ ਉੱਥੇ ਜਾਓ ਤਾਂ ਤੁਹਾਨੂੰ ਪਹਿਲਾਂ ਹੀ ਤਿਆਰੀ ਕਰ ਲੈਣੀ ਚਾਹੀਦੀ ਹੈ। ਮੈਨੂੰ ਲੱਗਦਾ ਹੈ ਕਿ ਇਹ ਤਸਵੀਰਾਂ ਦੇਖ ਕੇ ਤੁਹਾਡਾ ਜਾਣ ਦਾ ਮਨ ਜ਼ਰੂਰ ਕਰੇਗਾ।